ਸ੍ਰੀਪੋਪੀ ਸੇ ਭੁੱਲਰ ਮਾਨਜੋ ਕਮਿਸ਼ਨ ਸਾਹਿਬ ਪੁਲਸ ਅਮਸਰ ਉਹਨਾਂ ਦੀ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀ ਸਿਟੀ ਵੰਦੀ ਹੈ ਸੁਪਰਵਾਈਜ਼ਨ ਏਟ ਸਾਡੇ ਡਿਵੀਜ਼ਨ ਥਾਣੇ ਦੀ ਪੁਲਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਵਿਖਾਈ ਗਈ ਹੈ ਜਿੱਥੇ ਮੌਕਾਸਰ ਥਾਣਾ ਐਸੀ ਰਕੇਸ਼ ਕੁਮਾਰ ਨੇ ਐਸੇ ਹੀ ਖਲਦੀਬਰਾਇਨਾਂ ਰਾਲ ਕੇ ਦਰਾਨੇ ਚੈਕਿੰਗ ਐਕਟਵਾ ਨੂੰ ਜਦ ਰੋਕਿਆ ਰੋਕੇ ਚੈੱਕ ਕੀਤਾ ਇਹ ਪਾਇਆ ਕਿ ਉਹ ਜਿਹੜਾ ਐਕਟਵਾ ਚੋਰੀ ਦਾ ਸੀਗਾ ਤੇ ਉਹਦੇ ਉੱਤੇ ਜਿਹੜਾ ਸਵਾਰ ਸੀ ਜਤਨ ਉਰਫ ਗੌਰਵ ਜਦੋਂ ਉਹਦੀ ਬਰੀਕੀ ਨਾਲ ਪੁੱਛਗਿਸ਼ ਕੀਤੀ ਗਈ ਤਾਂ ਉਹ ਐਕਟਵਾ ਚੋਰੀ ਦਾ ਪਾਇਆ ਗਿਆ ਤੇ ਉਹਦੇ ਕੋਲੋਂ ਤਿੰਨ ਮੋਬਾਈਲ ਜਿਹੜੇ ਹੋਰ ਕਵਰ ਹੋਏ ਸ਼ਹਿਰ ਮੁਕਰਮਾ ਦਾਜ ਕਰਕੇ ਉਹਦੀ ਅਰੈਸਟ ਪਾਈ ਗਈ ਅਰੈਸਟ ਤੋਂ ਬਾਅਦ ਦਰਾਨੇ ਤਵਦੀਸ਼ ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਉਹਦੇ ਕੋਲ ਇੱਕ ਮੋਬਾਈਲ ਹੋਰ ਇੱਕ ਟੈਬ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਹੋਰ ਚੋਰੀ ਦੇ ਜਿਹੜੇ ਰਿਕਵਰ ਕੀਤੇ ਗਏ ਤੇ ਇਹ ਵੀ ਪਾਇਆ ਗਿਆ ਕਿ ਜਿਹੜੇ ਇਹ ਚੋਰੀ ਦਾ ਐਕਟਵਾ ਸੀਗਾ ਇਹਦੇ ਤੇ ਜਿਹੜੀ ਨੰਬਰ ਪਲੇਟ ਲਾਈ ਸੀ ਉਹ ਜਾਲੀ ਨੰਬਰ ਸੀਗਾ ਜਿਹਦੇ ਜਿਹਦੇ ਵਿਹਾਰੇ ਤੇ ਜਿਹੜਾ ਮਕਦਮਾ ਨੰਬਰ 16 ਮਿਤੀ 27 ਤਣ 25 ਜੋਰਮ 303 2 317 2 ਜਿਹੜਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਬਾਅਦ ਵਿੱਚ 338 336 3 340 2 341 2 ਪੀਐਨਐਸ ਦਾ ਜਿਹੜਾ ਵਾਅਦਾ ਕੀਤਾ ਗਿਆ ਤੇ ਉਹਨੂੰ ਮੁਕਰਮਾ ਜੇਰੇ ਤਪਤੀਸ਼ਾ ਉਹਦੀ ਪੁੱਛਗਿੱਛ ਹੋਰ ਕੀਤੀ ਆ ਰਹੀ ਹੈ